ਤੇ ਆਪ ਖੁਦ ਪਿੰਡ ਦੇ ਔਰ ਕੁਝ ਬ੍ਰਹਮਪੁਰਾ ਦੇ ਨਗਰ ਦੇ ਬਹੁਤ ਪੁਰਾਣੇ ਅਕਾਲੀ ਦਲ ਨਾਲ ਜੁੜੇ ਹੋਏ, ਜਿਨ੍ਹਾਂ ਨੇ ਮੇਰੇ ਖਿਆਲ ਕਈ ਸਾਲਾਂ ਤੋਂ ਉਸ ਪਰ ਪਾਰਟੀ ਦੀ ਸੇਵਾ ਕੀਤੀ ਹੈ, ਲੇਕਿਨ ਉਹ ਨਿਰਾਸ਼ ਹੋ ਕੇ ਗੁਰਨਾਮ ਸਿੰਘ ਹੋਰੀ ਤੇ ਗੁਰਮੇਜ ਸਿੰਘ ਹੋਰੀ ਤੇ ਗੁਰਲਾਲ ਸਿੰਘ ਹੋਰੀ, ਇਹ ਅੱਜ ਕਾਂਗਰਸ ਪਾਰਟੀ 'ਚ, ਸੁਖਦੇਵ ਸਿੰਘ, ਇਹ ਕਾਂਗਰਸ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਵੀ ਆਖਦਾ ਔਰ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਨਾ ਕਿ ਤੁਹਾਨੂੰ ਅਕਾਲੀ ਦਲ ਚ ਵਿਸ਼- ਕੋਈ ਪਿਆਰ ਮਿਲਿਆ ਜਾਂ ਨਹੀਂ ਮਿਲਿਆ, ਲੇਕਿਨ ਤੁਹਾਨੂੰ ਦੱਸਾਂ, ਮੈਂ ਪਾਰਟੀ ਦੇ ਕਾਂਗਰਸ ਪਾਰਟੀ ਤੋਂ ਉੱਤੋਂ ਉੱਠ ਕੇ ਵੀ ਤੁਹਾਨੂੰ ਕਹਿਣਾ ਕਿ ਤੁਸੀਂ ਇੱਕ ਮੇਰੇ ਤੇ ਜਿਹੜਾ ਵਿਸ਼ਵਾਸ ਕਰਕੇ ਆਏ ਹੋ, ਮੈਂ ਤੁਹਾਨੂੰ ਪਰਿਵਾਰ ਦਾ ਮੈਂਬਰ ਹਮੇਸ਼ਾ ਸਮਝ ਕੇ ਰੱਖ ਰੱਖਾਂਗਾ ਔਰ ਤੁਹਾਨੂੰ ਵੀ ਕਦੀ ਉਲਾਂਭਾ ਦਾ ਮੌਕਾ ਨਹੀਂ ਆਉਣ ਦੇਵਾਂਗਾ। ਔਰ ਅੱਜ ਜੋ ਆਪਾਂ ਜੁੜੇ ਆ ਇੱਕ ਪਰਿਵਾਰ ਦੇ ਤੌਰ ਤੇ, ਹੁਣੇ ਪਿੰਡ ਦੇ ਵਿੱਚ ਬਿਲਕੁਲ ਸਫਾਈ ਕਰੋ। ਇਹ ਜਿਹੜੇ ਝਾੜੂ ਵਾਲੇ ਉਦੋਂ ਪਿਛਲੀ ਵਾਰ ਆਪਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਗਏ ਸੀ, ਲੇਕਿਨ ਦੋ ਸਾਲ ਹੋ ਗਏ ਆ, ਛੱਬੀ ਸਤਾਈ ਮਹੀਨੇ ਹੋ
ਨੇਤਾ, ਵਿਕਾਸ ਦੇ ਪੁੰਜ, ਜਿਨ੍ਹਾਂ ਨੇ ਹਲਕੇ 'ਚ ਅਥਾਹ ਵਿਕਾਸ ਕਰਾਇਆ ਹੈਗਾ, ਜੋ ਅੱਜ ਤੱਕ ਲੋਕੀ ਯਾਦ ਕਰਦੇ ਨੇ, ਸਰਦਾਰ ਹੈਰੀਮਾਨ ਸਾਹਿਬ, ਰਿੱਕੀ ਹੈਰੀਮਾਨ ਜੀ, ਅਸ਼ਵਨੀ ਬੱਤਾ ਜੀ ਤੇ ਹਰਦੀਸ਼ ਜੀ, ਜਿਨ੍ਹਾਂ ਦੇ ਘਰਾਂ ਵਿਖੇ ਅੱਜ ਦਾ ਪ੍ਰੋਗਰਾਮ ਹੋ ਰਿਹਾ। ਮੈਂ ਸਭ ਦਾ ਧੰਨਵਾਦੀ ਹਾਂ। ਅਸੀਂ ਦੋ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਵਾਸਤੇ ਤੁਹਾਡੇ ਸਾਹਮਣੇ ਸਨਮੁਖ ਆਏ ਹਾਂ। ਪਹਿਲੀ ਜੂਨ ਨੂੰ ਵੋਟਾਂ ਪੈਣੀਆਂ, ਵੋਟਾਂ ਪੈਣੀਆਂ ਦਿੱਲੀ ਵਾਸਤੇ। ਦਿੱਲੀ ਇੱਕ ਸ਼ਹਿਰ ਨਹੀਂ ਹੈਗਾ, ਦਿੱਲੀ ਸਾਡੇ ਦੇਸ਼ ਦੀ ਰਾਜਧਾਨੀ ਹੈਗੀ ਹੈ। ਇਸ ਮੁਲਕ ਵਿੱਚ ਜਿੰਨੇ ਖਜ਼ਾਨੇ ਹੈਗੇ ਹੈ, ਚਾਹੇ ਧਰਤੀ ਹੇਠਾਂ ਹੈ, ਸੋਨਾ ਹੈ, ਚਾਂਦੀ ਹੈ, ਕੋਲਾ ਹੈ, ਤੇਲ ਹੈ, ਗੈਸ ਹੈ, ਜਾਂ ਧਰਤੀ ਉੱਪਰਲੀ ਜੋ ਸੰਪਦਾ ਹੈਗੀ ਹੈ, ਆਪਾਂ ਸਾਰੇ ਉਹਦੇ ਮਾਲਕ ਹੈਗੇ ਆ। ਇੱਕ ਹਿੱਸਾ ਮੇਰਾ, ਇੱਕ ਹਿੱਸਾ ਤੁਹਾਡਾ, ਇੱਕ ਹਿੱਸਾ ਉਹਦਾ, ਇੱਕ ਹਿੱਸਾ ਉਹਦਾ, ਆਪਾਂ ਇੱਕੋ ਹਿੱਸਾ ਮੋਦੀ ਦਾ ਹੈਗਾ। ਆਪਾਂ ਸਾਰੇ ਉਸ ਦੌਲਤ ਦੇ ਸਾਂਝੇ ਮਾਲਕ ਆ, ਸਾਡੀ ਸਾਂਝੀ ਮਲਕੀਅਤ ਹੈਗੀ ਉਹ, ਜੋ ਦਿੱਲੀ ਦਾ ਸਮਝੋ ਹਿੰਦੁਸਤਾਨ ਦੀ ਸਾਰੀ ਸੰਪਦਾ ਹੈਗੀ ਹੈ। ਉਹਦਾ ਕੰਟਰੋਲ ਹੈਗਾ ਦਿੱਲੀ ਵਿੱਚ, ਦਿੱਲੀ 'ਚ ਉਹਦਾ ਕੰਟਰੋਲ ਹੈ ਤੇ ਚਾਬੀ ਹੈਗੀ ਹੈ ਤੁਹਾਡੇ ਕੋਲ। ਪੰਜੀ ਸਾਲੀ ਅਲੱਗ-ਅਲੱਗ ਪਾਰਟੀਆਂ ਉਹ ਦਿੱਲੀ ਦੀ ਚਾਬੀ ਲੈਣ ਤੁਹਾਡੇ ਦੁਆਰੇ ਆਉਂਦੀਆਂ, ਮਾਈ ਬਾਪ ਕਹਿ ਕੇ।
ਹਰਦੀਪ ਸਿੰਘ, ਸਾਬਕਾ ਬਲਾਕ ਸੰਮਤੀ ਮੈਂਬਰ, ਪਿੰਡ ਬ੍ਰਹਮਪੁਰਾ।
ਅੱਜ ਡਾਕਟਰ ਗਾਂਧੀ ਪਹੁੰਚੇ ਤੁਹਾਡੇ ਘਰ, ਕੀ ਕਹਿਣਾ ਚਾਹੋਗੇ?
ਡਾਕਟਰ ਸਾਹਿਬ ਇੱਕ ਮਤਲਬ ਉਹਨਾਂ ਬਾਰੇ ਜੇ ਕਿਹਾ ਜਾਵੇ ਵੀ ਇੱਕ ਦਰਵੇਸ਼ ਇਨਸਾਨ ਨੇ ਤੇ ਇੱਕ ਇਮਾਨਦਾਰ ਨੇ। ਸੋ ਉਹਨਾਂ ਦੀ ਇਮਾਨਦਾਰੀ ਨੂੰ ਵੇਖ ਕੇ ਸਿਰ ਝੁਕਦਾ ਉਹਨਾਂ ਅੱਗੇ। ਤੇ ਜਿੰਨੇ ਸਾਡੇ ਲੋਕ ਸਭਾ ਇਲੈਕਸ਼ਨ ਜਿਹੜਾ ਪ- ਪਟਿਆਲਾ ਕੰਸਟੀਚੁਐਂਸੀ ਹੈ, ਇਹਦੇ ਵਿੱਚ ਜਿੰਨੇ ਕੈਂਡੀਡੇਟ ਸਾਰੀਆਂ ਪਾਰਟੀਆਂ ਲੜਦੇ ਲੜਦੇ ਨੇ, ਮੈਂ ਇੱਕ ਹਿਸਾਬ ਲਾਇਆ ਵੀ ਜਿਹੜਾ ਡਾਕਟਰ ਧਰਮਵੀਰ ਗਾਂਧੀ ਜੀ ਨੇ, ਇੱਕ ਬਹੁਤ ਇਮਾਨਦਾਰ ਸ਼ਖਸੀਅਤ ਨੇ ਤੇ ਇੱਕ ਦਰਵੇਸ਼ ਨੇ। ਕੋਈ ਉਹਨਾਂ 'ਚ ਆਕੜ ਨਹੀਂ, ਕੋਈ ਕੁਛ ਨਹੀਂ। ਕੋਈ ਆਮ ਚਾਹੇ ਗਰੀਬ, ਚਾਹੇ ਜਿਹੜਾ ਮਰਜ਼ੀ ਵੀ ਜਾ ਕੇ ਉਹਨਾਂ ਨੂੰ ਮਿਲ ਸਕਦਾ। ਤੇ ਉਹਨਾਂ ਦੀ ਬਸ ਉਹਨਾਂ ਦੀ ਇਹ ਜਿਹੜੀ ਸ਼ਖਸੀਅਤ ਹੈ, ਉਹਦੇ ਅੱਗੇ ਹੀ ਬਸ ਉਹਨਾਂ ਨੂੰ ਦਿਲ ਕਰਦਾ ਵੀ ਉਹਨਾਂ ਨੂੰ ਵੋਟ ਤੇ ਸਪੋਰਟ ਕਰਨ ਦਾ।
ਇੱਕ ਤਰੀਕ ਨੂੰ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਅਸੀਂ ਇੱਕ ਤਰੀਕ ਨੂੰ ਇਹੀ ਅਪੀਲ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਇਮਾਨਦਾਰੀ ਇਮਾਨਦਾਰੀ ਤੇ ਜਿਹੜੀ ਉਹਨਾਂ 'ਚ ਦਰਵੇਸ਼ਪੁਣਾ ਹੈ ਤੇ ਉਹਨਾਂ ਨੂੰ ਉਹਨਾਂ 'ਚ ਜਜ਼ਬਾ ਹੈ ਜ਼ਿਲ੍ਹੇ ਪਟਿਆਲੇ ਦਾ, ਮਤਲਬ ਉਹਨਾਂ ਨੂੰ ਵੀ ਉਹਨਾਂ ਦਾ ਜਿਵੇਂ ਹੁਣ ਪਹਿਲਾਂ ਵੀ ਉਹਨਾਂ ਨੇ ਬਣੇ ਸੀ, ਉਸ ਟਾਈਮ ਵੀ ਉਹਨਾਂ ਨੇ ਕਾਫੀ ਪਿੰਡਾਂ ਦੇ ਵਿੱਚ ਜਿਹੜੀ ਵੀ ਪੰਚਾਇਤ ਪਾਰਟੀ ਬਾਈ ਤੋਂ ਉੱਠ ਕੇ ਗਏ ਨੇ, ਚਾਹੇ ਅਕਾਲੀ ਗਿਆ, ਕਾਂਗਰਸੀ ਗਿਆ, ਕੋਈ ਵੀ ਗਿਆ, ਕੋਈ ਮੇਰਾ ਹਾਲ ਜਿਹੜੀ ਵੀ ਪੰਚਾਇਤ ਗਈ, ਉਹਨਾਂ ਨੇ ਉਹਨੂੰ ਉਸ ਪਿੰਡ ਨੂੰ ਹੀ ਸ਼ਮਸ਼ਾਨ ਘਾਟ ਜਾਂ ਕੋਈ ਵੀ ਕਿਸੇ ਚੀਜ਼ ਲਈ ਵੀ ਉਹਨਾਂ ਗ੍ਰਾਂਟ ਦਿੱਤੀ ਹੈ।
ਅੱਜ ਕਿੰਨੇ ਕੁ ਵਰਕਰ ਸੀ ਜੁਆਇਨ ਕਰਾਏ ਗਏ ਵਾ?
ਅੱਜ ਕਾਂਗਰਸ 'ਚ ਬਹੁਤ ਪੁਰਾਣੇ ਅ, ਬਹੁਤ ਪੁਰਾਣੇ ਅਕਾਲੀ ਪਰਿਵਾਰ ਸਨ, ਜਿਹੜੇ ਕਿ ਬਹੁਤ ਸਾਲਾਂ ਤੋਂ ਸ਼ੁਰੂ ਤੋਂ ਲੈ ਕੇ ਅਕਾਲੀ ਪਰਿਵਾਰ ਸਨ, ਤੇ ਉਹਨਾਂ ਨੇ ਇੱਕ ਅਕਾਲੀ ਦਲ ਦਾ ਜਿਹੜਾ ਕਿ ਜੋ ਉਹਨਾਂ ਨੇ ਪੰਥ ਦਾ ਜਿਹੜੀ ਪੰਥ ਦਾ ਨਾਂ ਲੈਂਦੇ ਨੇ, ਪੰਥਕ ਵੋਟ, ਪੰਥਕ ਵੋਟ, ਵੀ ਜਿਹੜਾ ਕਿ ਇੱਕ ਮੈਂ ਪਾਰਟੀ ਬਾਈ ਤੋਂ ਉੱਠ ਕੇ ਕਹਾਂ, ਜਿਹੜਾ ਅੰਮ੍ਰਿਤਪਾਲ ਦਾ ਦੇਖਦੇ ਹੀ ਆ, ਉਹਨੂੰ ਕਹਿੰਦੇ ਨੇ ਵੀ ਇੱਕ ਪੰਥਕ ਨਾ ਜੀ, ਉਹ ਫਲਾਣਾ, ਉਹ ਢਿਮਕਾ ਹੈ, ਤੇ ਉਹਨੂੰ ਉਹਨਾਂ ਨੇ ਗੁੱਸਾ ਕਰਕੇ ਵੀ ਹਾਂ ਵੀ ਉਹਨਾਂ ਉਹਦੇ ਖਿਲਾਫ ਕਿਉਂ ਇਹ ਗੱਲ ਕਹੀ ਵੀ ਇੱਕ ਉਹ ਪੰਥਕ ਜੇ ਵੇਖਿਆ ਜਾਏ, ਉਹ ਕਹਿੰਦੇ ਨੇ ਵੀ ਉਹ ਪੰਥਕ ਪ- ਚੋ- ਚੋਣ ਲੜ ਰਿਹਾ, ਉਹਨੂੰ ਵੀ ਕਹਿੰਦੇ ਨੇ ਉਹ ਪੰਥਕ ਨਹੀਂ, ਤੇ ਉਹਨਾਂ ਦਾ ਕੀ ਏਜੰਡਾ ਪੰਥਕ ਵਾਸਤੇ? ਉਸ ਗੁੱਸੇ ਤੋਂ ਮਤਲਬ ਕਿ ਤੇ ਇੱਕ ਧਰਮਵੀਰ ਗ- ਡਾਕਟਰ ਧਰਮਵੀਰ ਗਾਂਧੀ ਜੀ ਦੀ ਇਮਾਨਦਾਰੀ ਨੂੰ ਵੇਖ ਕੇ ਉਹਨਾਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ।
ਕਿੰਨੇ ਕੁ ਲੀਡ ਦਾ ਜਿਤਾਓਗੇ?
ਲੀਡ ਦਾ ਤੇ ਹੁਣ ਕੋਈ ਅੰਦਾਜ਼ਾ ਹੀ ਨਹੀਂ। ਵੈਸੇ ਜਿਹਨੂੰ ਵੀ ਪੁੱਛੀਦਾ ਹਰ ਇੱਕ ਨੂੰ ਉਹੀ, ਤੇ ਜਿਹਨੂੰ ਅ, ਅ, ਬੇਨਤੀ ਕਰੀਦੀ, ਉਹ ਵੀ ਇਹੀ ਕਹਿੰਦਾ ਵੀ ਅਸੀਂ ਡਾਕਟਰ ਧਰਮਵੀਰ ਗਾਂਧੀ ਜੀ ਦੀ ਇਮਾਨਦਾਰੀ ਨੂੰ ਵੋਟ ਪਾਣੀ ਹੈ। ਪਾਰਟੀ ਬਾਈ ਤੋਂ ਉੱਠ ਕੇ ਲੋਕ ਕਹਿ ਰਹੇ ਨੇ ਅਸੀਂ ਡਾਕਟਰ ਤੇ ਧਰਮਵੀਰ ਗਾਂਧੀ ਜੀ ਨੂੰ ਵੋਟ ਪਾਣੀ ਹੈ।